ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਫੌਜੀਆਂ ਦੇ ਕਿਸੇ ਵੀ ਤਰ੍ਹਾਂ ਦੇ ਕੰਮ ਤੇ ਕਾਗਜ਼ੀ ਕਾਰਵਾਈ ਲਈ ਸੰਪਰਕ ਕਰੋ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 6284514319, 6284514319। ਇਸ ਨੰਬਰ ਤੇ ਸੰਪਰਕ ਕਰੋ। ਫੌਜੀਆਂ ਦੇ ਕਿਸੇ ਵੀ ਤਰ੍ਹਾਂ ਦੇ ਕੰਮ ਜਾਂ ਕਾਗਜ਼ੀ ਕਾਰਵਾਈ ਦੇ ਲਈ ਸੰਪਰਕ ਕਰੋ। New Holland 3630 tractor ਵਿਕਾਊ ਹੈ ਜੀ, 2013 ਮਾਡਲ, 3 ਸਪੀਡ, ਏਰੀਆ ਰਾਮਪੁਰਾ ਫੁੱਲ। ਰੇਟ ਦੀ ਗੱਲ ਕਰੀਏ ਤਾਂ 3,98,000 ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਇੰਜਨ ਗੇਅਰ ਦਾ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਤੁਸੀਂ ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ। New Holland 3630 tractor ਹੈ ਜੀ, 2013 ਮਾਡਲ। 9878558982 ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਕੋਠੀ ਵਿਕਾਊ ਆਈ ਹੈ ਜੀ, ਸ਼ਹਿਰ ਮੋਗਾ ਦੇ ਵਿੱਚ ਕੋਠੀ ਹੈ, ਬੁਕਾਨ ਵਾਲੇ ਰੋਡ ਤੇ, 2 ਬੈੱਡਰੂਮ, ਇੱਕ ਸਟੋਰ ਰੂਮ, ਕਿਚਨ, ਵਾਸ਼ਰੂਮ ਤੇ ਦੋ ਦੁਕਾਨਾਂ ਫਰੰਟ ਤੇ। ਰੇਟ ਹੈ ਜੀ 45 ਲੱਖ ਰੁਪਏ ਡਿਮਾਂਡ। ਬਾਕੀ ਕੋਠੀ ਪੂਰੀ ਫੁੱਲ ਕੰਪਲੀਟ ਹੈ ਜੀ, ਇੱਕ ਵੀ ਰੁਪਇਆ ਲਾਉਣ ਦੀ ਲੋੜ ਨਹੀਂ, ਸਾਰੀਆਂ ਸੁਵਿਧਾਵਾਂ ਨੇ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਸਿੱਧੀ ਡੀਲ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ, ਨੋਟ ਕਰ ਲਓ, 9592129867, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਪ੍ਰੀਤ ਕੰਬਾਈਨ ਵਿਕਾਊ ਹੈ ਜੀ, 2016 ਮਾਡਲ ਹੈ। ਰੇਟ ਦੀ ਗੱਲ ਕਰੀਏ ਤਾਂ 13,80,000 ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਖੈਰਾ ਕਲਾਂ, ਸਰਦੂਲਗੜ੍ਹ, ਮਾਨਸਾ। ਇੱਕ ਇਹਨਾਂ ਵੀਰਾਂ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ, ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰੇ, 9815522374, ਇਸ ਨੰਬਰ ਤੇ ਸੰਪਰਕ ਕਰੋ। ਮੋਟਰ ਕਨੈਕਸ਼ਨ ਜੇਕਰ ਕੋਈ ਵੀਰ ਵੇਚਦਾ ਹੋਵੇ ਤੇ ਜੇ ਕਿਸੇ ਨੇ ਕੰਬਾਈਨ ਖਰੀਦਣੀ ਹੋਵੇ ਤਾਂ ਵੀ ਇਸ ਨੰਬਰ ਤੇ ਸੰਪਰਕ ਕਰੋ। ਬੂਰਾ ਝੋਟਾ ਵਿਕਾਊ ਹੈ ਜੀ, ਏਰੀਆ ਖੁੱਡਾ ਕਲਾਂ, ਹੁਸ਼ਿਆਰਪੁਰ। ਬੂਰਾ ਝੋਟਾ ਵਿਕਾਊ ਹੈ ਜੀ, ਏਰੀਆ ਖੁੱਡਾ ਕਲਾਂ, ਹੁਸ਼ਿਆਰਪੁਰ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, 98786 68188, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜਾਲੀ ਵਾਲੀ ਟਰਾਲੀ ਵਿਕਾਊ ਹੈ ਜੀ, ਏਰੀਆ ਫਾਜ਼ਿਲਕਾ, ਵਧੀਆ ਜਾਲੀ ਲੱਗੀ ਹੋਈ ਹੈ ਜੀ। ਫਾਜ਼ਿਲਕਾ ਏਰੀਆ ਦੇ ਵਿੱਚ ਇਹ ਟਰਾਲੀ ਖੜੀ ਹੈ, ਤੁਸੀਂ ਦੇਖ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਕੀ ਵਧੀਆ ਕੰਡੀਸ਼ਨ ਪਈ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 80,000 ਰੁਪਏ ਦਾ ਰੇਟ ਰੱਖਿਆ ਗਿਆ ਹੈ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। ਜਾਲੀ ਵਾਲੀ ਟਰਾਲੀ ਹੈ, 80,000 ਰੁਪਏ ਰੇਟ ਮੰਗਿਆ ਫਾਜ਼ਿਲਕਾ ਏਰੀਏ 'ਚ। 97818 50518, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ 80,000 ਰੁਪਏ 'ਚ ਖਰੀਦ ਸਕਦੇ ਹੋ।
Brezza ਗੱਡੀ ਵਿਕਾਊ ਹੈ ਜੀ, BDI ਤੋਂ ZDI ਕੀਤੀ ਹੋਈ ਹੈ, ਮਾਡਲ 2017, VIP number ਹੈ ਜੀ, 80,000 ਤੇ ਚੱਲੀ ਹੈ, touch screen, back camera, tyre ਨਵੇਂ, ਅਲਾਏ ਵੀਲ ਪਵਾਏ ਹੋਏ ਨੇ ਜੀ। ਏਰੀਆ ਬਠਿੰਡਾ। ਰੇਟ ਦੀ ਗੱਲ ਕਰੀਏ ਤਾਂ 8,25,000 ਰੁਪਏ ਡਿਮਾਂਡ ਹੈ ਜੀ। 86992 35287 ਇਸ ਨੰਬਰ ਤੇ ਫੋਨ ਕਰਕੇ Brezza ਗੱਡੀ ਹੈ ਜਿਹੜੀ ਤੁਸੀਂ 8,25,000 ਚ ਖਰੀਦ ਸਕਦੇ ਹੋ। ਬਾਕੀ ਗੱਡੀ ਪੰਜਾਬ ਨੰਬਰ ਹੈ ਜੀ। ਸੋਨਾਲੀਕਾ 750 tractor ਵਿਕਾਊ ਹੈ ਜੀ, 2012 ਮਾਡਲ, ਆਰਸੀ ਗੁੰਮ ਹੋ ਗਈ ਹੈ ਜੀ, ਰੇਟ 2,70,000, ਏਰੀਆ ਸ਼ਾਹ ਬੁੱਕਰ ਨੇੜੇ ਕੋਟ ਈਸੇ ਖਾਂ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਤੁਸੀਂ ਵੀ ਇਸ ਤਰ੍ਹਾਂ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਚੀਜ਼ ਦੀ। 78144 95243 ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ tractor ਤੁਸੀਂ ਖਰੀਦ ਸਕਦੇ ਹੋ। ਮਹਿੰਦਰਾ ਜੈਲੋ ਗੱਡੀ ਵਿਕਾਊ ਹੈ ਜੀ, 2010 ਮਾਡਲ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ, ਰੇਟ 1,52,000, ਏਰੀਆ ਸਲੀਨਾ ਮੋਗਾ, ਏਰੀਆ ਸਲੀਨਾ ਮੋਗਾ, ਗੱਡੀ ਪੰਜਾਬ ਨੰਬਰ ਹੈ ਜੀ। ਕਾਗਜ਼ ਵਗੈਰਾ ਪੂਰੇ ਨੇ, ਏਸੀ ਹੀਟਰ ਵਧੀਆ ਚੱਲਦਾ, ਕੰਡੀਸ਼ਨ ਬਿਲਕੁਲ ਓਕੇ ਹੈ। ਤੁਸੀਂ ਮਾਲਕ ਵੀਰ ਦੇ ਨਾਲ ਸਿੱਧੀ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 8727030310 ਇਹ ਵੀਰ ਦਾ ਨੰਬਰ। ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਜੈਲੋ ਗੱਡੀ 2010 ਮਾਡਲ 1,52,000 ਰੁਪਏ 'ਚ ਤੁਸੀਂ ਖਰੀਦ ਸਕਦੇ ਹੋ। 180 ਗੱਜ ਬਣੀ ਲਗਜ਼ਰੀ ਕੋਠੀ ਵਿਕਾਊ ਹੈ, Sunny Enclave, sector 125 Kharar, corner double storey house full complete. Rate ਤੇ ਹੋਰ ਕੋਈ ਡਿਟੇਲ ਤੁਹਾਨੂੰ ਚਾਹੀਦੀ ਹੋਵੇ ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਨੰਬਰ ਨੋਟ ਕਰ ਲਓ, 78891 44493 ਇਸ ਨੰਬਰ ਤੇ ਸੰਪਰਕ ਕਰੋ ਤੇ ਕੋਠੀ ਨੂੰ ਖਰੀਦ ਸਕਦੇ ਹੋ। ਜੇਕਰ ਕੋਈ ਵੀ ਵੀਰ ਐਡ ਕਰਵਾਉਣ ਦਾ ਚਾਹਵਾਨ ਹੋਵੇ, ਨੰਬਰ ਨੋਟ ਕਰ ਲਓ ਜੀ, 9877988446 ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ad tractor mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ ਜੀ। ਤੇ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ, ਕਈ ਵਾਰੀ ਵੀਰ ਫੋਟੋਆਂ ਭੇਜ ਕੇ ਅੱਗੇ ਕੁਛ ਦੱਸਦੇ ਨਹੀਂ, ਸੋ ਵੀਰਾਂ ਨੂੰ ਬੇਨਤੀ ਹੈ ਜੀ A to Z ਸਾਰੀ ਜਾਣਕਾਰੀ ਦਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਘਰ ਬੈਠੇ ਆਸਾਨੀ ਦੇ ਨਾਲ ਸੇਲ ਹੋ ਸਕੇ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। 12 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਪੱਕਾ ਮੋਟਰ ਕਨੈਕਸ਼ਨ, ਇੱਕ ਪਟਾ ਜੀ, ਏਰੀਆ ਪਿੰਡ ਡੁੰਗੌਲੀ, ਰੋਪੜ, ਕੀਰਤਪੁਰ ਸਾਹਿਬ ਰੋਡ, 30 ਲੱਖ ਰੁਪਏ ਰੇਟ ਮੰਗਿਆ ਜੀ। 78891 44493 ਇਸ ਨੰਬਰ ਤੇ ਫੋਨ ਕਰਕੇ 12 ਕਿੱਲੇ ਜ਼ਮੀਨ ਵਿੱਚ ਪੱਕਾ ਮੋਟਰ ਕਨੈਕਸ਼ਨ ਹੈ ਜੀ, 30 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਸ਼ੇਅਰ ਕਰਨ ਤੇ ਕੋਈ ਵੀ ਖਰਚਾ ਪੈਸਾ ਨਹੀਂ ਲੱਗਦਾ। ਹਾਂ, ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਈ ਵੀਰਾਂ ਦੀ ਮਦਦ ਹੋ ਸਕਦੀ ਹੈ, ਆਸਾਨੀ ਦੇ ਨਾਲ ਘਰ ਬੈਠੇ ਉਹਨਾਂ ਦੀ ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵੀਰ ਵਧਾ ਚੜਾ ਕੇ ਰੇਟ ਲਾ ਦਿੰਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਮਾਰਕੀਟ ਹਿਸਾਬ ਨਾਲ ਹੀ ਰੇਟ ਲਾ ਕੇ ਭੇਜਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਤੇ ਜੇਕਰ ਕੋਈ ਵੀ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ, ਨੰਬਰ ਸਕਰੀਨ ਤੇ ਤੁਹਾਡੇ ਸ਼ੋਅ ਹੋ ਰਿਹਾ 9877988446 ਕਰਨਾ ਕਿ ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਸਾਨੂੰ ਸਾਰੀ ਜਾਣਕਾਰੀ ਦੇ ਨਾਲ ਇਸ ਨੰਬਰ ਤੇ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਟਰੈਕਟਰ ਮੇਲਾ ਚੈਨਲ YouTube ਤੇ Facebook ਤੇ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਇੱਥੇ ਲਾਈ ਜਾਊਗੀ। ਸੋ ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।